ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਕਾਹਨਗੜ੍ਹ ਦੇ ਵਿੱਚ ਸਾਡੀ ਜਿਹੜੀ ਨਵੀਂ ਪੰਚਾਇਤ ਬਣੀ ਆ, ਦਵਿੰਦਰ ਸਿੰਘ ਚੀਮਾ ਜੀ ਨੇ ਸਾਡੇ ਨਾਲ, ਗੁਰਬਾਜ ਸਿੰਘ ਜੁਗਨੂ ਜੀ ਤੇ ਹਰਬੰਸ ਜੀ ਤੇ ਗੁਰਪ੍ਰੀਤ ਜੀ। ਸੋ ਅੱਜ ਇੱਥੇ ਅ, ਜਿਹੜਾ ਦਫ਼ਤਰ ਆ ਪੰਚਾਇਤ ਦਾ ਉਦਘਾਟਨ ਕੀਤਾ ਗਿਆ, ਲੱਡੂ ਵੰਡੇ ਗਏ ਨੇ ਤੇ ਅ, ਗੱਲਬਾਤ ਆਪਾਂ ਕਰਦੇ ਹਾਂ ਸਰਪੰਚ ਨੇ ਜੋ ਮੌਜੂਦਾ ਦਵਿੰਦਰ ਸਿੰਘ ਚੀਮਾ ਸਾਹਿਬ। ਅ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ। ਇਹ ਜਿਹੜਾ ਆਪਾਂ ਅੱਜ ਦਫ਼ਤਰ ਇੱਥੇ ਬਣਾਇਆ ਗਿਆ, ਇਹਦੇ ਲਈ ਤੁਸੀਂ ਸਾਰੇ ਇੱਥੇ ਨਗਰ ਦੇ ਵਿੱਚ ਇਹ ਵੀਡੀਓ ਜਾਣੀ ਹੈ, ਕੀ ਕੀ ਗੱਲਾਂ ਬਾਤਾਂ ਤੁਸੀਂ ਕਰ ਸਕਦੇ ਹੋ ਇੱਥੇ, ਕੀ ਕੀ ਫੈਸਲੇ ਹੋਣਗੇ, ਕੀ ਕੀ ਗੱਲਬਾਤ ਆ, ਉਹ ਸਾਰੀ ਇਹਦੇ ਵਿੱਚ ਦੱਸੋ ਜੀ।
ਜਿਹੜਾ ਦਫ਼ਤਰ ਅੱਜ ਉਦਘਾਟਨ ਹੋਇਆ ਹੈ ਨਵੀਂ ਪੰਚਾਇਤ ਵੱਲੋਂ ਸਾਰਿਆਂ ਨੇ ਸਹਿਯੋ- ਸਹਿਯੋਗ ਨਾਲ, ਤੇ ਇੱਥੇ ਲੋਕਾਂ ਦੀ ਭਲਾਈ ਲਈ ਹਰੇਕ ਅ, ਖੜੇ ਹਾਂ ਅਸੀਂ ਸੇਵਾ ਵਾਸਤੇ। ਮੈਂਬਰਾਂ ਵੱਲੋਂ, ਪੰਚਾਇਤ ਵੱਲੋਂ ਇਹ ਦਫ਼ਤਰ ਖੋਲ੍ਹਿਆ ਗਿਆ ਜੀ, ਵੀ ਲੋਕਾਂ ਨੂੰ ਦੂਰ ਜਾਣ ਦਾ ਕਿਸੇ ਨੂੰ ਦਿੱਕਤ ਨਾ ਹੋਵੇ। ਇਸ ਕਰਕੇ ਚਲੋ ਇੱਥੇ ਦਫ਼ਤਰ ਵਧੀਆ ਸਾਰੀ ਪੰਚਾਇਤ ਵੱਲੋਂ ਸਾਂਝਾ ਦਫ਼ਤਰ ਖੋਲ੍ਹਿਆ ਗਿਆ, ਤੇ ਇੱਕ ਉਧਰ ਵੀ ਹੈ, ਇੱਕ ਜਿੱਥੇ ਇ- ਇੱਥੇ ਆਉਣਾ ਚਾਹੁੰਦਾ ਇੱਥੇ ਆ ਸਕਦਾ, ਉੱਥੇ ਜਾਣਾ, ਦੋ ਜਗ੍ਹਾ ਦਫ਼ਤਰ ਨੇ ਆਪਣੇ ਜੀ। ਤੇ ਬਾਕੀ ਸਾਰਿਆਂ ਨੂੰ ਧੰਨਵਾਦ।
ਜਿਵੇਂ ਦਵਿੰਦਰ ਸਾਹਿਬ ਜੀ ਨੇ ਅ, ਸਰਪੰਚ ਸਾਹਿਬ ਨੇ ਦੱਸਿਆ ਵੀ ਦੋ ਦਫ਼ਤਰ ਆ ਇੱਥੇ, ਵੀ ਮੰਨ ਲਓ ਜੇ ਉੱਧਰ ਕੋਈ ਮੰਨ ਲਓ ਵੀ ਕਈ ਵਾਰ ਨਹੀਂ ਜਾਣਾ ਚਾਹੁੰਦਾ ਤਾਂ ਇੱਥੇ ਆ ਕੇ ਵੀ ਉਹ ਆ ਸਕਦਾ। ਤੇ ਪਰ ਕਹਿਣ ਦਾ ਭਾਵ ਇਹ ਆ, ਦਫ਼ਤਰ ਬੇਸ਼ੱਕ ਚਾਰ ਬਣਾ ਲਓ, ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ ਉਹ ਚਾਹੁੰਦੇ ਨੇ ਵੀ ਪਿੰਡ ਦਾ ਵਿਕਾਸ ਹੋਵੇ। ਤੇਰ ਮੇਰ ਤੋਂ ਉੱਠ ਕੇ, ਲੜਾਈ ਝਗੜੇ ਤੋਂ ਉੱਠ ਕੇ ਪਿੰਡ ਦਾ ਹਰੇਕ ਬੰਦਾ ਭਲਾ ਚਾਹੁੰਦਾ। ਇਹ ਸਾਰੇ ਕੰਮ ਹੋਣ, ਨਰੇਗਾ ਤੋਂ ਲੈ ਕੇ ਸੜਕਾਂ ਤੱਕ, ਵੀਹਾਂ ਤੱਕ, ਜ- ਸਾਰਾ ਕੁਝ ਇੱਕ ਤੋਂ ਇੱਕ ਲੈ ਕੇ, ਚਾਹੇ ਡੇਰੇ ਡੇਰੇ ਨੇ ਜਿਹੜੇ, ਡੇਰਿਆਂ ਦਾ ਕੰਮ ਆ, ਪਿੰਡ ਦਾ ਕੰਮ ਆ, ਵਿਕਾਸ ਦਾ ਕੰਮ ਆ, ਨੌਜਵਾਨ ਪੀੜ੍ਹੀ ਨੂੰ ਬਚਾਉਣ ਦਾ ਕੰਮ ਆ।
ਪਈਆਂ
ਜੋ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਗਏ ਸੀ, ਸਾਰੇ ਵਾਅਦੇ, ਜਿੰਨੇ ਵੀ ਵਾਅਦੇ ਇਹਨਾਂ ਨੇ ਕੀਤੇ ਨੇ ਪੰਚਾਇਤ ਦੇ ਵਿੱਚ, ਉਹ ਸਾਰੇ ਵਾਅਦੇ ਪੂਰੇ ਹੋਣ। ਇਹ ਜਿਹੜਾ ਅੱਜ ਇੱਥੇ ਦਫ਼ਤਰ ਖੋਲ੍ਹਿਆ, ਇਹਦੇ ਵਾਸਤੇ ਵੀ ਕਿਵੇਂ ਜਿਹੜੀ ਇੱਥੇ ਗੱਲਬਾਤ ਹੋਣੀ ਆ, ਕੀ ਕੀ ਫੈਸਲੇ ਹੋਣਗੇ, ਕੀ ਗੱਲਬਾਤ ਹੋਣੀ ਆ, ਕਿਵੇਂ ਪਿੰਡ ਦਾ ਵਿਕਾਸ ਹੋਊਗਾ, ਉਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਅਸੀਂ ਪਹਿਲਾਂ ਤਾਂ ਜੀ ਮੈਂ ਸਾਰੇ ਨਗਰ ਨੂੰ ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਾਂਗਾ। ਤੇ ਦਫ਼ਤਰ ਇਸ ਵਾਸਤੇ ਖੋਲ੍ਹਿਆ ਜੀ, ਸਾਡੇ ਪਿੰਡ ਦੇ ਵਿੱਚ ਤੂੰ ਤੂੰ ਮੈਂ ਜ਼ਿਆਦਾ ਹੁੰਦੀ ਸੀ ਵੀ ਫਲਾਣੀ ਥਾਂ 'ਤੇ ਬੈਠਦਾ ਸਰਪੰਚ, ਉੱਥੇ ਬੈਠਦਾ, ਇੱਥੇ ਬੈਠਦਾ। ਇਸ ਗੱਲ ਕਰਕੇ ਸਾਨੇ ਦਫ਼ਤਰ ਖੋਲ੍ਹਿਆ ਵੀ ਇਹ ਸਾਰੇ ਪਿੰਡ ਦਾ ਸਾਂਝਾ ਦਫ਼ਤਰ ਹੈਗਾ। ਜੇ ਕਿਸੇ ਨੇ ਵੀ ਕੋਈ ਵੀ ਕੰਮ ਕਰਾਉਣਾ, ਨਰੇਗਾ ਲਾ ਲਾ, ਕੋਈ ਸਰਕਾਰੀ ਕਾਗਜ਼ ਪੱਤਰ ਲਾ, ਜੋ ਕੁਝ ਵੀ ਲਾ ਲਾ, ਸਾਈਨ ਸੱਪਾ ਕਰਾਉਣਾ ਬੰਦੇ ਨੇ, ਇੱਥੇ ਆ ਕੇ ਸਰਪੰਚ ਸਾਹਿਬ ਤੋਂ ਸਾਈਨ ਕਰਾ ਸਕਦਾ। ਬਸ ਇੰਨਾ ਹੀ ਕਹਿਣਾ ਚਾਹਾਂਗਾ ਜੀ।
ਤੇ ਮੇਰੇ ਨਾਲ ਅੱਗੇ ਗੁਰਪ੍ਰੀਤ ਜੀ ਨੇ ਜੋ ਮੈਂਬਰ ਨੇ, ਅਹ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਮੈਂਬਰਾਂ ਨੂੰ।
ਹਾਂਜੀ, ਇਹ ਜਿਹੜਾ ਦਫ਼ਤਰ ਖੋਲ੍ਹਿਆ, ਤੁਸੀਂ ਸਹਿਮਤ ਹੋ ਇਹਦੇ ਵਿੱਚ?
ਹਾਂਜੀ ਹਾਂ, ਸਹਿਮਤ ਹਾਂ ਜੀ।
ਤੇ ਨਾਲ ਸਾਡੇ ਹਰਬੰਸ ਸਿੰਘ ਜੀ ਨੇ, ਇਹ ਵੀ ਮੈਂਬਰ ਨੇ ਇੱਥੇ। ਹਾਂਜੀ, ਕਿਵੇਂ ਲੱਗਦਾ ਜੀ?
ਠੀਕ ਹੈ ਜੀ, ਵਧੀਆ ਜੀ।
ਵਧੀਆ ਹੋ ਗਿਆ?
ਹਾਂ ਹਾਂ, ਵਧੀਆ।
ਤੇ ਨਾਲ ਸਾਡੇ ਗਾਇਕ ਨੇ ਤੇ ਜਗਜੀਤ ਜੁਗਨੂ ਜੀ ਮੈਂਬਰ ਵੀ ਨੇ ਪਿੰਡ ਦੇ, ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਜੁਗਨੂ ਸਾਹਿਬ ਜੀ, ਕਿਵੇਂ ਲੱਗਿਆ ਤੁਹਾਨੂੰ ਦਫ਼ਤਰ ਖੋਲਿਆ ਤੁਸੀਂ ਸਾਰ ਰਲ ਮਿਲ ਕੇ, ਅਹ ਪਿੰਡ ਦੇ ਵਿਕਾਸ ਵਧੀਆ ਤਰੀਕੇ ਨਾਲ ਹੋਵੇਗਾ ਹੁਣ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਮੇਰੇ ਵੱਲੋਂ ਤੇ ਦਫ਼ਤਰ ਖੋਲ੍ਹਿਆ ਜੀ ਅਸੀਂ ਇੱਥੇ, ਅਸੀਂ ਚਾਰ ਵਾਰਡਾਂ ਦੇ ਮਤਲਬ ਮੈਂਬਰ ਬੈਠਿਆ ਕਰਾਂਗੇ, ਇੱਕ ਤੋਂ ਲੈ ਕੇ ਇੱਕ, ਦੋ, ਤਿੰਨ, ਚਾਰ, ਚਾਰ ਵਾਰਡਾਂ ਦੇ ਮੈਂਬਰ ਤੇ ਸਰਪੰਚ ਸਾਹਿਬ ਸਾਰੇ ਬੈਠ ਕੇ ਜੋ ਵੀ ਪਿੰਡ ਦਾ ਮਸਲਾ ਹੋਊਗਾ, ਮਤਲਬ ਸਾਰੇ ਬੈਠ ਕੇ ਉਹਨੂੰ ਸੋਲਵ ਕਰਾਂਗੇ। ਠੀਕ ਹੈ ਜੀ। ਜਿਹਨੇ ਨੇ ਆਪਣਾ ਨਰੇਗਾ 'ਚ ਨਾਂ ਪਾਉਣਾ ਜਾਂ ਕਾਰਡ ਕਰਵਾਉਣਾ ਕਿਸੇ ਦਾ ਜਾਂ ਰਾਸ਼ਨ ਕਾਰਡ, ਜੋ ਵੀ ਮਤਲਬ ਸਾਡੇ ਨਗਰ ਦਾ ਕੰਮ ਹੋਊਗਾ, ਅਸੀਂ ਸਾਰੇ ਮਿਲ ਕੇ ਕਰਾਂਗੇ, ਸਾ- ਤਾਂ ਕਿ ਪਿੰਡ ਦਾ ਵਿਕਾਸ ਅਸੀਂ ਵੱਧ ਤੋਂ ਵੱਧ ਕਰਾਂਗੇ ਜਿੰਨਾ ਸਾਤੋਂ ਹੋ ਸਕਿਆ ਜੀ। Thank you ਜੀ, ਮਿਹਰਬਾਨੀ।
ਤੇ ਤੁਸੀਂ ਮੈਂਬਰਾਂ ਦੀ ਜ਼ਬਾਨੀ ਸਾਰੀ ਗੱਲਬਾਤ ਸੁਣੀ ਆ, ਸਹਿਮਤੀ ਨਾਲ ਇਹ ਜਿਹੜਾ ਦਫ਼ਤਰ ਖੋਲ੍ਹਿਆ ਗਿਆ ਤੇ ਇਹਨਾਂ ਨੇ ਵਾਅਦਾ ਕੀਤਾ ਵੀ ਪਿੰਡ ਦਾ ਵਿਕਾਸ ਪਹਿਲੇ ਆਧਾਰ ਤੇ ਹੋਵੇਗਾ, ਵਧੀਆ ਤਰੀਕੇ ਨਾਲ ਹੋਵੇਗਾ, ਰਲ ਮਿਲ ਕੇ ਹੋਵੇਗਾ।